ਰਾਤ ਆ ਕੇ ਆਪਾਂ ਇੱਥੇ ਰੁਕੇ ਸੀਗੇ ਗੁਰਦੁਆਰਾ ਨਰੈਣਾ 'ਚ। ਗੁਰਦੁਆਰੇ ਦਾ ਨਾਂ ਹੈਗਾ ਚਰਨ ਕਮਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਨਰੈਣਾ ਨਗਰ ਦਾ ਨਾਂ। ਤੇ ਆਹ ਪਿੱਛੇ ਕਮਰੇ ਬਣੇ ਹੋਏ ਆ, ਕਮਰੇ ਪੂਰੇ ਸੋਹਣੇ ਬਣੇ ਹੋਏ ਆ। ਇੱਥੇ ਸਤਾਰਾਂ ਅਠਾਰਾਂ ਵਿੱਘੇ ਜ਼ਮੀਨ ਆ ਜਿਹਦੇ ਵਿੱਚ ਇਹ ਗੁਰੂ ਘਰ ਬਣਿਆ ਹੋਇਆ। ਤੇ ਖਡੂਰ ਸਾਹਿਬ ਵਾਲੇ ਬਾਬਾ ਜੀ ਕਾਰ ਸੇਵਾ ਵਾਲੇ ਆ, ਉਹਨਾਂ ਨੇ ਨੱਬੇ ਨੁੱਬੇ ਦੇ ਟਾਈਮ 'ਚ ਇਹ ਗੁਰੂ ਘਰ ਦੀ ਸੇਵਾ ਕਰਾਈ ਸੀ ਇੱਥੇ ਬਿਲਡਿੰਗ ਦੀ। ਆ ਪਿੱਛੇ ਖੁੱਲ੍ਹੀ ਡੁੱਲੀ ਜਗ੍ਹਾ। ਇੱਧਰੋਂ ਆਪਾਂ ਐਂਟਰੀ ਕੀਤੀ ਸੀ ਰਾਤ। ਖੁੱਲ੍ਹਾ ਡੁੱਲਾ ਗੁਰੂ ਘਰ ਆ, ਪੂਰਾ ਖੁੱਲ੍ਹਾ ਡੁੱਲਾ। ਸਾਹਮਣੇ ਜਿਹੜੀ ਬਿਲਡਿੰਗ ਦਿਖਦੀ ਆ ਇਹ ਲੰਗਰ ਹਾਲ ਆ, ਬਹੁਤ ਖੁੱਲ੍ਹਾ। ਇੱਧਰਲੇ ਪਾਸੇ ਵੀ ਕਮਰੇ ਬਣੇ ਆ, ਗੱਡੀਆਂ ਗੁੱਡੀਆਂ ਗੁਰੂ ਘਰ ਦੀਆਂ ਖੜੀਆਂ। ਇੱਥੇ ਅਠਾਰਾਂ ਤੋਂ ਵੀਹ ਜਿਹੜੇ ਸੇਵਾਦਾਰ ਆ ਖਡੂਰ ਸਾਹਿਬ ਤੋਂ ਆ ਕੇ ਸੇਵਾ ਕਰਦੇ, ਇਹਦੀ ਸਾਂਭ ਸੰਭਾਲ ਕਰਦੇ ਆ ਗੁਰੂ ਘਰ ਦੀ। ਕੁਛ ਸੇਵਾਦਾਰ ਤਨਖਾਹ ਵੀ ਲੈਂਦੇ ਆ ਤੇ ਕੁਛ ਸੇਵਾਦਾਰ ਆ ਜਿਹੜੇ ਬਿਨਾਂ ਤਨਖਾਹ ਤੋਂ ਵੀ ਸੇਵਾ ਕਰਦੇ ਆ ਆ ਕੇ ਇੱਥੇ। ਬਹੁਤ ਵੱਡਾ ਦਰਬਾਰ ਸਾਹਿਬ ਬਣਿਆ ਹੋਇਆ। ਉੱਧਰ ਨਵੀਂ ਬਿਲਡਿੰਗ ਵੀ ਬਣੀ ਜਾਂਦੀ ਹੈ ਪਹਿਲੀ ਸਾਈਡ। ਜਿਹੜੇ ਬਾਬਾ ਜੀ ਇੱਥੋਂ ਦੇ ਮੇਨ ਜਥੇਦਾਰ ਆ, ਉਹ ਤੜਕੇ ਜਦੋਂ ਅਸੀਂ ਉੱਠ ਕੇ ਇੱਧਰ ਨੂੰ ਆਏ ਤੇ ਉਹ ਆਪ ਬਹਿ ਕੇ ਚੁਰ ਤੇ ਦੂਜੇ ਸੇਵਾਦਾਰਾਂ ਨਾਲ ਰੋਟੀ ਦੀ ਸੇਵਾ ਕਰਾ ਰਹੇ ਸੀ, ਰੋਟੀ ਲੰਗਰ ਬਣਾਉਣ ਦੀ। ਤੇ ਛੋਟੇ ਛੋਟੇ ਬੱਚੇ ਇਹ ਵੀ ਇੱਥੇ ਸੇਵਾ 'ਚ ਖੂਬ ਲੱਗੇ ਆ।
ਤੇਰੀ ਨਾ ਇਹ ਤੋੜੇਗਾ ਵੀ ਥੱਕਿਆ ਤਾਂ ਪਿਆ ਬਸ ਹੁਣ ਹੈਂਡ ਹੁਣ ਤਾਂ ਹੈ ਤਾਂ
ਮਗਰ ਦੀ ਹੋ ਜੀ।
ਅਜਾਇਬ ਘਰ ਸੱਚ ਆ ਨਾ?
ਅੱਛਾ, ਅਜਾਇਬ ਘਰ ਦੇਖਣਾ ਹੁਣ।
ਹਾਂ।
ਖੁੱਲ ਗਿਆ ਬਾਬਾ ਜੀ?
ਖੋਲ ਦਿੰਨੇ ਆ।
ਚੱਲ ਸਾਨੂੰ ਮਾੜਾ ਗੇਟ ਤੱਕ ਛੱਡਿਆ ਬਾਬਾ ਕਰਾ।
ਇਹਨੂੰ ਬਣਾ ਦਿਆਂਗੇ ਕੈਮਰਾ ਮੈਂ।
ਬਾਬਾ ਨਾ ਕਿਤੇ ਕਹਿ ਦੇ ਵੀ ਕਿੱਧਰ ਕੰਮ ਲਾਈ ਬੈਠੇ ਸਿੰਘ ਨੂੰ ਭਜੰਗੀ ਨੂੰ।
ਚੱਲ ਬਸ।
ਸੇਵਾ ਕਰਨੀ ਹੁਣ ਡੋਲੀ ਵਾਲੀ ਕਰਨੀ।
ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਬਾਬਾ ਜੀ ਖੋਲ ਦਿਓ।
ਫੋਟੋਗ੍ਰਾਫੀ ਅੰਦਰ ਕਰ ਸਕਦੇ ਹਾਂ?
ਹਾਂਜੀ। ਲਾਈਟਾਂ ਲੱਗ ਗਈਆਂ। ਲਾਈਟਾਂ ਬਣੀ ਹੋਈਆਂ ਨੇ। ਹਾਂਜੀ, ਲਾਈਟ ਹੈਗੀ ਬੱਤੀ।
ਇਹ ਗੁਰੂ ਸਾਹਿਬ ਦੀਆਂ ਫੋਟੋਆਂ ਹੀ ਆ ਇੱਥੇ ਕਿ ਹੋਰ ਵੀ ਹੈ ਕੁਛ?
ਹਾਂਜੀ, ਇਹ ਫੋਟੋਆਂ ਨੇ, ਇਤਿਹਾਸ ਹੈ।
ਅਹ ਭਾਈ ਮੋਤੀ ਦਾਸ ਤੇ ਭਾਈ ਸਤੀ ਦਾਸ ਤੇ ਭਾਈ ਦਇਆ ਸਿੰਘ।
ਗੁਰਦੁਆਰਾ ਸਾਵਰਦਾ ਸਾਹਿਬ। ਫਿਰ ਇਹ ਥੋੜ੍ਹਾ ਜਿਹਾ ਸਾਈਡ ਤੇ ਰਹਿ ਗਿਆ ਸਾਵਰਦਾ। ਅੱਜ ਪੁਸ਼ਕਰ ਜਾਣਾ ਸੀਗਾ, ਤਕਰੀਬਨ ਨੱਬੇ ਪਚਾਨਵੇਂ ਕਿਲੋਮੀਟਰ ਸੀਗਾ ਇੱਥੋਂ ਨਰੈਣਾਂ ਤੋਂ, ਗੁਰਦੁਆਰਾ ਸਾਹਿਬ ਤੋਂ। ਤੇ ਹੁਣ ਸਾਨੂੰ ਲਗਭਗ ਪੰਦਰਾਂ ਕਿਲੋਮੀਟਰ ਵਾਟ ਵੱਧ ਪਊਗੀ। ਥੋੜ੍ਹਾ ਜਿਹਾ ਅਸੀਂ ਪਿਛਾਂਹ ਨੂੰ ਆਏ ਸੀਗੇ, ਅਸੀਂ ਕਿਹਾ ਚਲੋ। ਇੱਥੋਂ ਦਾ ਕੀ ਇਤਿਹਾਸ ਆ ਚਾਨਣ? ਇਤਿਹਾਸ ਬਾਰੇ ਚਾਨਣਾ ਚਾਨਣ ਹੀ ਪਊਗਾ। ਵੇਹਨੇ ਆ ਹਜੇ ਮੋਟੀ ਮੋਟੀ ਜੀ ਗੱਲ ਸੁਣੀ ਆ ਜਿਹੜੀ।
ਇਤਿਹਾਸ ਹੈ ਇੱਥੋਂ ਦਾ ਲੱਖੀ ਲੱਖੀ ਸ਼ਾਹ ਵਣਜਾਰਾ, ਉਹਨਾਂ ਟਾਈਮਾਂ ਦਾ ਉਹ ਉਦਯੋਗਪਤੀ ਸੀਗਾ, ਪੂਰਾ ਕਾਰੋਬਾਰੀ ਤਕੜਾ, ਗੁਰੂ ਗੋਬਿੰਦ ਸਿੰਘ ਜੀ ਦਾ ਸੇਵਕ ਸੀਗਾ। ਉਹ ਉਹਦਾ ਉਹ ਸੀਗਾ ਅਬਾਨੀ ਉਹਨਾਂ ਸਮਿਆਂ ਦਾ। ਜਿਹੜਾ ਮੈਂ ਹੁਣ ਸਕਿੱਪ ਕਰ ਗਿਆ ਹੌਲੀ ਹੌਲੀ ਮੇਰੇ ਵੀ ਭੁੱਖ ਤੇ।
ਅੱਛਾ, ਇੱਥੇ ਮਤਲਬ ਵੀ ਗੁਰੂ ਗੋਬਿੰਦ ਸਿੰਘ ਜੀ ਲੱਖੀ ਸ਼ਾਹ ਵਣਜਾਰੇ ਨੂੰ ਮਿਲੇ ਸੀਗੇ ਉਹਨਾਂ ਦੀ ਬੇਨਤੀ ਤੇ।
ਹਾਂ
ਇੱਥੇ ਕੋਈ ਗੁਰੂ ਮਹਾਰਾਜ ਜੀ ਕੋਲੇ ਕੋਈ ਪੋਥੀ ਸੀ, ਕੋਈ ਗ੍ਰੰਥ ਸੀਗਾ, ਉਹ ਇੱਥੇ ਭੇਂਟ ਕੀਤਾ ਸੀਗਾ।
ਹਾਂ ਹਾਂ, ਉਹ ਉਹਨਾਂ ਨੂੰ ਭੇਟ
ਕਹਿੰਦੇ ਆ ਵੀ ਸ਼ਾਇਦ ਇੱਥੇ ਪਿਆ, ਹੁਣ ਜਾ ਕੇ ਬਾਕੀ ਵੇਹਨੇ ਆ ਪ੍ਰੋਪਰ। ਇਹ ਪੁਸ਼ਕਰ ਚਾਨਣਾ ਇੱਥੋਂ ਹੁਣ ਉਹੀ ਨੱਬੇ ਦਾ ਪਚਾਨਵੇਂ ਹੋ ਗਿਆ।
ਉਹਨਾਂ ਹੀ ਉਹਨਾਂ ਹੀ ਨਹੀਂ ਉਹਨਾਂ ਹੀ
ਨਹੀਂ ਵਧੂਗਾ, ਪੰਦਰਾਂ ਕਿਲੋਮੀਟਰ ਵਾਟ ਵੱਧ ਜਾਣੀ ਆ।
ਆਹ ਬਾਰਾਂ ਕਿਲੋਮੀਟਰ ਦਸ ਬਾਰਾਂ।
ਵਧਿਆ।
ਵਾਹਿਗੁਰੂ ਫਤਿਹ।
ਬਾਬਾ ਜੀ, ਇਹ ਗੁਰੂ ਘਰ ਦਾ ਕੀ ਇਤਿਹਾਸ ਹੈ ਜੀ, ਥੋੜ੍ਹਾ ਜਿਹਾ ਦੱਸ ਸਕਦੇ ਜੀ ਵੀਡੀਓ 'ਚ?
ਹਾਂਜੀ ਹਾਂਜੀ।
ਦੱਸੋ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨੇੜੇ ਹੁੰਨਾ ਜੀ, ਮੈਂ ਇੱਕ ਨੇੜੇ ਹੋ ਜੂ ਨਾਲੇ ਤਾਂ। ਹਾਂਜੀ ਬਾਬਾ ਜੀ।
ਸਭ ਤੋਂ ਪਹਿਲਾਂ ਉੱਥੇ ਉਦਾਸੀ ਸੰਤਾਂ ਨੇ ਆਣ ਕੇ ਤਪ ਕੀਤਾ ਜੀ।
ਕਿੱਥੇ ਜੀ?
ਉਦਾਸੀ ਸੰਤ ਇੱਥੇ ਆਣ ਕੇ ਤਪ ਕੀਤਾ ਜੀ।
ਅੱਛਾ ਜੀ,
ਇਹ ਉਦਾਸੀ ਸੰਤਾਂ ਦੀ ਭੂਮੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਲੱਖੀ ਸ਼ਾਹ ਬੰਜਾਰਾ ਆਪਣੇ ਨੌਵੇਂ ਗੁਰੂ ਦੇ ਦੇਹ ਦਾ ਸੰਸਕਾਰ ਕੀਤਾ ਜੀ ਦਿੱਲੀ।
ਹਾਂਜੀ, ਦਿੱਲੀ ਉਹਨਾਂ ਨੇ ਆਪਦੇ ਘਰੇ ਸੰਸਕਾਰ ਕੀਤਾ ਜੀ ਦੇਹ ਦਾ ਜੀ।
ਉਹ ਸੰਸਕਾਰ ਕਰਕੇ ਇੱਧਰ ਆਏ।
ਅੱਛਾ, ਉੱਥੋਂ ਫਿਰ ਆਪਦਾ ਘਰ ਬਾਰ ਉਹਨਾਂ ਦਾ ਸਾਰਾ ਵਿੱਚ ਹੀ ਜਲ ਗਿਆ ਸੀਗਾ
ਹਾਂ, ਫਿਰ ਉਹ ਉੱਥੋਂ ਉਹਨਾਂ ਦਾ ਐਲਾਨ ਹੋਇਆ ਸੀ ਨਾ ਮੁਗਲਾਂ ਦਾ ਕਿ ਗੁਰੂ ਸਾਹਿਬ ਨੂੰ ਕੋਈ ਹੱਥ ਨਾ ਲਾਵੇ, ਦੇਹ ਨੂੰ, ਸਰੀਰ ਨੂੰ ਕੋਈ ਹੱਥ ਨਾ ਲਾਵੇ।
ਜੀ।
ਫਿਰ ਕੌਤਕ ਰਚਾਇਆ ਗੁਰੂ ਸਾਹਿਬ ਨੇ, ਫਿਰ ਉਹ ਹਨੇਰੀਆਂ ਚੱਲੀਆਂ, ਉਹ ਭਾਈ ਜੇਤਾ ਜੀ ਸੀ ਅਨੰਦਪੁਰ ਸਾਹਿਬ ਲੈ ਕੇ ਗਏ ਸੀ।
ਜੀ
ਤੇ ਧੜ ਸੀ ਲੱਖੀ ਸ਼ਾਹ ਬੰਜਾਰੇ ਨੇ ਆਪਣੇ ਜੋ ਮਕਾਨ ਸੀ ਨਾ, ਉਧਰ ਰੂਹ ਦਾ ਵਪਾਰ ਕਰਦੇ ਹੁੰਦੇ ਸੀ।
ਜੀ।
ਸੰਸਕਾਰ ਕਰਕੇ ਇਹ ਬੰਨੇ ਆਏ ਸੀ ਉਸ ਟਾਈਮ।
ਅੱਛਾ, ਆਹ ਜਗ੍ਹਾ ਤੇ ਆ ਗਏ ਸੀਗੇ ਸਾਵਰ ਦਾ।
ਤੇ ਇੱਥੇ ਆਣ ਕੇ ਉਹਨਾਂ ਨੇ ਸਾਵਰ ਦਾ ਉਸ ਟਾਈਮ ਉਦਾਸੀ ਸੰਤਾਂ ਦੀ ਯਾਦ ਵਿੱਚ ਇਹਨਾਂ ਨੇ ਇਹ ਇਮਾਰਤ ਬਣਾਈ ਸੀ।
ਅੱਛਾ, ਇਹ ਇਹ ਇਮਾਰਤ ਉਦੋਂ ਲੱਖੀ ਸ਼ਾਹ ਵਣਜਾਰੇ ਵੇਲੇ ਦੀ ਬਣੀ ਹੋਈ ਹੈ ਜੀ?
ਉਹਨਾਂ ਦੇ ਟਾਈਮ ਦੀ ਬਣੀ ਹੋਈ।
ਅੱਛਾ, ਠੀਕ ਹੈ ਜੀ।
ਹਾਂਜੀ। ਉਸ ਤੋਂ ਬਾਅਦ ਗੁਰੂ ਸਾਹਿਬ ਇੱਕ ਸੰਤ ਹੋਏ ਬਾਬਾ ਕੰਨ ਰਵਿਦਾਸ ਜੀ, ਉਦਾਸੀ ਸੰਤ।
ਜੀ।
ਇਹਨਾਂ ਨੇ ਬਾਰਾਂ ਸਾਲ ਬੈਠ ਕੇ ਤਪ ਕੀਤਾ ਹੈ।
ਅੱਛਾ ਜੀ।
ਸਤਾਰਾਂ ਸੌ ਸੱਤ ਗੁਰੂ ਸਾਹਿਬ ਜੋ ਸਾਬੋ ਕੀ ਤਲਵੰਡੀ ਤੋਂ ਨੰਦੇੜ ਸਾਹਿਬ ਜਾ ਰਹੇ ਸੀ ਨਾ, ਉਸ ਟਾਈਮ ਇਸ ਧਰਤੀ ਨੂੰ ਭਾਗ ਲਾਇਆ।
ਜੀ। ਜੀ। ਠੀਕ ਹੈ ਜੀ।
ਇਹਨਾਂ ਨੂੰ ਆਣ ਕੇ ਦਰਸ਼ਨ ਦਿੱਤੇ।
ਉਦੋਂ ਲੱਖੀ ਸ਼ਾਹ ਵਣਜਾਰਾ ਜੀ ਇੱਥੇ ਮਿਲੇ ਗੁਰੂ ਜੀ ਨੂੰ?
ਉਸ ਟਾਈਮ ਨਹੀਂ ਸੀ,
ਅੱਛਾ, ਉਹ ਉਸ ਟਾਈਮ ਹੈ ਨਹੀਂ ਸੀਗੇ।
ਉਸ ਟਾਈਮ ਚਲੇ ਗਏ ਸੀ ਉਹ ਪਹਿਲਾਂ ਹੀ। ਉਹ ਤਾਂ ਜ਼ਿਆਦਾ ਰੁਕੇ ਨਹੀਂ, ਜਿੱਥੇ ਉਹਨਾਂ ਨੇ ਪੜਾਅ ਪਾਇਆ ਕੁਝ ਸਮਾਂ ਰੁਕੇ, ਚਲੇ ਗਏ।
ਅੱਛਾ। ਠੀਕ ਹੈ ਜੀ।
ਫਿਰ ਸਤਾਰਾਂ ਸੌ ਸੱਤ ਦੀ ਗੱਲ, ਉਹ ਸੋਲਾਂ ਸੌ ਛਿਹੱਤਰ ਦੀ ਗੱਲ,
ਅੱਛਾ, ਉਹ ਸੋਲਾਂ ਸੌ ਛਿਹੱਤਰ ਦੀ ਗੱਲ ਸੀ।
ਸੋਲਾਂ ਸੌ ਛਿਹੱਤਰ।
ਠੀਕ ਹੈ ਜੀ।
ਫਿਰ ਗੁਰੂ ਸਾਹਿਬ ਇੱਥੇ ਆਣੇ ਸੰਤ ਸੀ ਬਾਬਾ ਕੰਨ ਰਵਿਦਾਸ ਜੀ, ਇਹਨਾਂ ਨੂੰ ਆਣ ਕੇ ਦਰਸ਼ਨ ਦਿੱਤੇ।
ਜੀ।
ਇਹਨਾਂ ਨੇ ਫਿਰ ਗੁਰੂ ਸਾਹਿਬ ਦੇ ਚਰਨ ਧੋਣ ਵਾਸਤੇ ਬੌਲੀ ਸਾਹਿਬ ਪਟਾਈ।
ਅੱਛਾ, ਬੌਲੀ ਸਾਹਿਬ ਖੂਹ ਨੂੰ ਕਹਿ ਦਿੰਦੇ ਹਾਂ ਜੀ ਆਪਾਂ।
ਕਹਿੰਦੇ ਇੱਕ ਖੂਹ ਨੂੰ
ਠੀਕ ਹੈ ਜੀ।
ਕਹਿੰਦੇ ਇੱਕ ਰਾਤ ਦੇ ਅੰਦਰ ਤੀਹ ਫੁੱਟ ਖੱਡਾ ਖੁਦਾਇਆ, ਤੀਹ ਫੁੱਟ ਤੇ ਪਾਣੀ ਆ ਗਿਆ। ਅੱਜ ਵੀ ਤੀਹ ਫੁੱਟ ਹੀ ਹੈ।
ਅੱਛਾ।
ਉਹ ਪਾਣੀ ਕਿੰਨਾ ਕਿੰਨਾ ਜੀ?
ਤੇ ਤੇ ਪਾਣੀ ਅੱਧ- ਅੱਧੀ ਉੱਪਰ ਹੀ ਹੈ।
ਨਹੀਂ ਨਹੀਂ, ਹੁਣ ਪਾਸੇ ਆਸੇ ਕਿੰਨਾ ਪਾਣੀ?
ਇੱਥੇ ਡੇਢ ਸੌ ਫੁੱਟ ਤੇ ਪਾਣੀ ਨਹੀਂ ਹੈ।
ਅੱਛਾ, ਇੱਥੇ ਤਿੰਨ ਅੱਛਾ ਠੀਕ ਹੈ ਜੀ।
ਹਾਂ,
ਅੱਛਾ, ਅੱਜ ਵੀ ਉਹ ਤੀਹ ਫੁੱਟ ਹੀ ਹੈ ਜੀ? ਤੀਹ ਫੁੱਟ ਤੇ ਪਾਣੀ ਰਹਿੰਦਾ ਜੀ।
ਅੱਜ ਵੀ ਤੀਹ
ਪਾਣੀ ਮਿੱਠਾ?
ਮਿੱਠਾ ਆ ਤਾਂ ਫਿਰ ਜਲ ਲੈ ਕੇ ਜਾਂਦੀ ਸੰਗਤਾਂ ਜਿਨ੍ਹਾਂ ਨੂੰ ਲੋੜ ਹੁੰਦੀ ਹੈ।
ਨਹੀਂ, ਇੱਥੇ ਕੋਈ ਗੁਰੂ ਮਹਾਰਾਜ ਜੀ ਕੋਈ ਪੋਥੀ ਜਾਂ ਕੋਈ ਗ੍ਰੰਥ ਇੱਥੇ ਦੇ ਕੇ ਗਏ ਸੀ? ਫਿਰ ਉਹ ਕਰਨਦਾਸ ਜੀ ਨੂੰ ਦੇ ਕੇ ਗਏ ਸੀ?
ਤਾਂ ਬਾਬਾ ਕੰਨ ਦਾਸ ਜੀ ਨੂੰ ਭੇਟ ਕਰਕੇ ਗਿਆ ਗੁਰੂ ਸਾਹਿਬ।
ਅੱਛਾ।
ਫਿਰ ਉਹਨਾਂ ਦੇ ਚਰਨ
ਕੀ ਕੀ ਚੀਜ਼ ਭੇਂਟ ਕੀਤੀ ਸੀ, ਮਾੜਾ ਜਿਹਾ ਦੱਸੋਗੇ ਉਹਦੇ ਬਾਰੇ ਜੀ?
ਸੰਤਾਂ ਨੇ ਦਰਸ਼ਨ ਦਿੱਤੇ ਸੀ ਸੰਤਾਂ ਨੂੰ, ਫਿਰ ਚਰਨ ਧੋਣ ਵਾਸਤੇ ਬੌਲੀ ਸਾਹਿਬ ਪਟਾਈ।
ਜੀ। ਜੀ।
ਫਿਰ ਜਦੋਂ ਜਾਣ ਲੱਗੇ ਸੀ, ਕੁਝ ਸਮਾਂ ਇੱਥੇ ਰੁਕ ਕਰਕੇ ਕਿ ਸਾਨੂੰ ਕੋਈ ਨਿਸ਼ਾਨੀਆਂ ਭੇਟ ਕਰਕੇ ਜਾਓ।
ਅੱਛਾ। ਅੱਛਾ ਜੀ।
ਤੇ ਉਸ ਸਮਾਂ ਸੰਤ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਭੇਟ ਕੀਤਾ ਸੀ।
ਪੂਰਾ ਗੁਰੂ ਗ੍ਰੰਥ ਸਾਹਿਬ ਕਿ ਕੋਈ ਉਹਨਾਂ ਦੀ ਸਾਂਚੀ?
ਪੂਰਾ ਪੂਰਾ ਪੂਰਾ।
ਪੂਰਾ।
ਦਰਸ਼ਨ ਕਰ ਸਕਦੇ ਹਾਂ ਇਸ
ਐਤਵਾਰ ਨੂੰ ਕਰਾਉਂਦੇ ਆ, ਰੋਜ਼ ਨਹੀਂ ਕਰਦੇ।
ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਪਏ ਆ।
ਹਾਂ, ਭਰਾ ਵਿਰਾਜਮਾਨ ਹੈ।
ਅੱਛਾ ਬਾਬਾ ਜੀ, ਅਸੀਂ ਬੜੀ ਦੂਰੋਂ ਚੱਲ ਕੇ ਆਏ ਹਾਂ ਜੀ, ਜੇ ਕਿਰਪਾ ਕਰ ਦਿਓ ਜੀ।
ਉਹਨਾਂ ਦੇ ਰੋਜ਼ ਪ੍ਰਕਾਸ਼ ਨਹੀਂ ਕਰਦੇ, ਐਤਵਾਰ ਐਤਵਾਰ ਹੀ ਕਰਦੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਕੁਝ ਸਮਾਂ ਇੱਥੇ ਰੁਕ ਕਰਕੇ ਚਲੇ ਗਏ। ਦੋ ਫਿਰ ਸੰਤ ਦਾ ਨਰੈਣਾ, ਉੱਥੇ ਵੀ ਗੁਰੂ ਸਾਹਿਬ ਨੇ ਚਰਨ ਪਾਏ। ਫਿਰ ਚਲੇ ਗਏ ਅਜਮੇਰ ਦੇ ਕੋਲ ਪੁਸ਼ਕਰ ਹੈ।
ਨਹੀਂ, ਪਿੱਛੇ ਸਾਨੂੰ ਦੱਸਿਆ ਸੀਗਾ ਵੀ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਪੁਸ਼ਕਰ ਗਏ ਸੀ, ਪੁਸ਼ਕਰ ਤੋਂ ਨਰੈਣਾ ਆਏ ਸੀ, ਨਰੈਣਾ ਤੋਂ ਸਾਵਰਦਾ ਆਏ ਸੀਗੇ।
ਹੂੰ ਹੂੰ ਇਸ ਤਰ੍ਹਾਂ।
ਐਂ ਆਏ ਸੀ? ਤੇ ਇੱਥੋਂ ਸਾਵਰਦਾ ਤੋਂ ਅੱਗੇ ਫਿਰ ਕਿੱਥੇ ਗਏ ਸੀ ਗੁਰੂ ਜੀ?
ਫਿਰ ਸਾਵਰ ਤੋਂ ਚਲ ਗਈ ਹੈ ਅੱਜ ਪੁਸ਼ਕਰ ਹੈ ਨਾ, ਪੁਸ਼ਕਰ ਦੇ ਅੱਗੇ ਭੀਲਵਾੜਾ ਹੈ,
ਹਾਂਜੀ। ਅੱਛਾ ਜੀ, ਸਾਵਰਦਾ ਤੋਂ ਸਿੱਧਾ ਭੀਲਵਾੜਾ ਗਏ ਸੀ।
ਭੀਲਵਾੜਾ। ਹੂੰ
ਠੀਕ ਹੈ ਜੀ।
ਕੁਝ ਇਤਿਹਾਸਕਾਰ ਅਲੱਗ-ਅਲੱਗ ਦੱਸਦੇ ਆ। ਕੁਝ ਇਤਿਹਾਸਕਾਰ ਕਹਿੰਦੇ ਆ ਜਦੋਂ ਸਾਬੋ ਕੀ ਤਲਵੰਡੀ ਆਏ, ਪਹਿਲੇ ਜੈਪੁਰ ਆਏ।
ਅੱਛਾ।
ਜੈਪੁਰ ਰਾਜੇ ਮਹਾਰਾਜੇ ਨੂੰ ਕਿਰਪਾਨ ਭੇਟ ਕਰਕੇ ਗਏ, ਅੱਜ ਵੀ ਉੱਥੇ ਮੌਜੂਦ ਹੈ।
ਅੱਛਾ ਜੀ।
ਫਿਰ ਇਹ ਇੱਥੇ ਆਏ ਆ, ਫਿਰ ਨਰੈਣੇ ਚਲੇ ਗਏ, ਫਿਰ ਪੁਸ਼ਕਰ ਚਲੇ ਗਏ। ਕੁਝ ਇਤਿਹਾਸਕਾਰ ਇਸ ਤਰ੍ਹਾਂ ਦੱਸਦੇ ਆ।
ਅੱਛਾ ਅੱਛਾ, ਠੀਕ ਹੈ। ਪੁਰਾਣੀ ਗੱਲ ਆ ਜੀ, ਹੈ ਨਾ, ਫਿਰ ਉਹ ਪ੍ਰੋਪਰ ਤਾਂ
ਹੂੰ ਹੂੰ ਫਿਰ ਉਹਦੇ ਬਾਅਦ ਜਿਹੜੇ ਸਮਾਂ ਸੀ ਨਾ, ਇਹ ਫਿਰ ਦਰਬਾਰ ਖੰਡਰ ਹੋ ਗਏ ਸੀ।
ਠੀਕ। ਅੱਛਾ ਜੀ।
ਜਰਜਰ ਉੱਨੀ ਸੌ ਨੱਬੇ ਦੀ ਪਹਿਲਾਂ ਦੀ ਗੱਲ ਕਰਦੇ ਹਾਂ ਆਪਾਂ।
ਠੀਕ ਹੈ ਜੀ।
ਉਹਨਾਂ ਦੇ ਪਹਿਲੇ ਵੀ ਦੋ ਤਿੰਨ ਸੇਵਕ ਹੋ ਗਏ, ਸ਼ੰਕਰ ਦਾਸ, ਗੋਪਾਲ ਦਾਸ।
ਜੀ। ਜੀ।
ਇਹਨਾਂ ਨੇ ਫਿਰ ਉਹ ਜਿਹੜੀ ਫੋਟੋ ਲੱਗੀ ਨਾ ਬਾਬਾ ਚੌਥੂ ਦਾਸ ਜੀ ਦੀ, ਉਹਨਾਂ ਨੇ ਸੇਵਾ ਸੰਭਾਲ ਕੀਤੀ।
ਹਾਂਜੀ। ਅੱਛਾ ਜੀ।
ਉਹ ਸਮਾਂ ਭੀੜ ਇੱਥੇ ਨਹੀਂ ਸੀ, ਪ੍ਰਕਾਸ਼ ਨਹੀਂ ਸੀਗਾ, ਪਿੰਡਾਂ ਵਿੱਚ ਸੀ।
ਠੀਕ ਹੈ ਜੀ।
ਤੇ ਲੋਕਾਂ ਨੂੰ ਭੈ ਹੋ ਗਏ ਵੀ ਗੁਰੂ ਸਾਹਿਬ ਨੂੰ ਕੋਈ ਲੈ ਨਾ ਜਾਏ, ਤੇ ਪਿੰਡਾਂ ਵਿੱਚ ਵਿਰਾਜਮਾਨ ਕੀਤੀ। ਇੱਥੇ ਫਿਰ ਬਸ ਖੁੱਲ੍ਹਾ ਜਿਹਾ ਰਿਹਾ, ਖੰਡਰ ਹੋ ਗਿਆ ਦਰਬਾਰ।
ਜੀ।
ਤੇ ਇਹਨਾਂ ਨੇ ਸੇਵਾ ਸੰਭਾਲ ਕੀਤੀ, ਲੋਕਾਂ ਨੂੰ ਬਤਾਇਆ ਵਾ ਇੱਥੇ ਵੀ ਗੁਰੂ, ਇੱਥੇ ਵੀ ਗੁਰਦੁਆਰਾ ਹੈ, ਆਓ ਦਰਸ਼ਨ ਕਰੋ। ਐਵੇਂ ਫਿਰ ਵਾਪਸ ਰਿਪੇਅਰ ਕਰਵਾਈ, ਫਿਰ ਗੁਰੂ ਸਾਹਿਬ ਇੱਥੇ ਵਾਪਸ ਵਿਰਾਜਮਾਨ ਕਰਵਾਇਆ।
ਅੱਛਾ ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਠੀਕ ਹੈ ਮਹਾਰਾਜ, ਧੰਨਵਾਦ।
ਦਰਬਾਰ ਹਾਲ ਗੁਰਦੁਆਰਾ ਸਾਵਰਦਾ ਸਾਹਿਬ। ਇਹ ਪੁਰਾਣਾ ਦਰਬਾਰ ਹਾਲ ਆ। ਇਹ ਬਾਬਾ ਜੀ ਦੇ ਕਹਿਣਾ ਕਹਿਣਾ ਵੀ ਇਹ ਦਰਬਾਰ ਹਾਲ ਲੱਖੀ ਸ਼ਾਹ ਵੰਜਾਰੇ ਨੇ ਉਦੋਂ ਬਣਵਾਇਆ, ਇਹ ਉਦੋਂ ਦਾ ਬਣਿਆ ਹੋਇਆ ਦੱਸਦੇ ਆ ਜੀ।
ਇੱਥੇ ਗੁਰੂ ਇੱਥੇ ਆਰਾਮ ਕੀਤਾ ਹੀ ਗੁਰੂ ਸਾਹਿਬ ਨੇ।
ਹਾਂਜੀ।
ਗੁਰੂ ਸਾਹਿਬ ਨੇ ਇੱਥੇ ਆਰਾਮ ਕੀਤਾ ਹੀ। ਜਿਵੇਂ ਜਿਵੇਂ ਸਮਾਂ ਬਦਲਿਆ, ਪੱਥਰ ਦੇ ਚਰਨ ਬਣਾਤੇ, ਅੰਦਰ ਚੱਲ ਜਾਓ।
ਅੱਛਾ ਅੱਛਾ ਜੀ। ਇਹ ਪੁਰਾਣਾ ਦਰਬਾਰ ਹਾਲ ਆ ਉਦੋਂ ਦਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ। ਰਿਪੇਅਰ ਹੁੰਦੀ ਰਹੀ ਹੈ ਟਾਈਮ ਟਾਈਮ 'ਤੇ।
ਦੁੱਧੂ ਆ ਗਏ ਆਪਾਂ, ਦੁੱਧੂ ਦੁੱਧੂ ਇਹ ਰਾਜਸਥਾਨ ਦੇ ਛੇਵੇਂ ਜ਼ਿਲ੍ਹੇ 'ਚ ਐਂਟਰ ਹੋ ਗਏ ਆ। ਤੇ ਬਹੁਤ ਬਿਜੀ ਰੋਡ ਆ, ਹਾਈਵੇ ਇਹ ਨੈਸ਼ਨਲ ਹਾਈਵੇ ਆ, ਅਠਤਾਲੀ ਆ ਮੈਨੂੰ ਲੱਗਦੀ ਸ਼ਾਇਦ ਇਹ। ਗੱਡੀ ਨਾਲ ਗੱਡੀ ਅੱਗੜ ਪਿਛੜੀ ਤੁਰੀਆਂ ਜਾਂਦੀਆਂ, ਟਰੱਕ, ਕੰਟੇਨਰ, ਬਹੁਤ ਬਿਜੀ ਰੋਡ। ਸਾਵਰਦਾ ਤੋਂ ਚੱਲ ਕੇ ਆਪਾਂ ਲਗਭਗ ਪੱਚੀ ਕਿਲੋਮੀਟਰ ਆ ਗਏ ਆ। ਉੱਥੋਂ ਆਪਾਂ ਦੋ ਦੋ ਪ੍ਰਸ਼ਾਦੇ ਛਕ ਕੇ ਆਏ ਸੀ ਤੇ ਇੱਥੇ ਦਸ ਮਿੰਟ ਰੁਕਦੇ ਹਾਂ ਹੁਣ, ਥੋੜ੍ਹਾ ਬਹੁਤਾ ਇੱਥੋਂ ਖਾਵਾਂਗੇ ਤੇ ਫਿਰ ਅੱਗੇ ਜਾਵਾਂਗੇ। ਓਲਡ ਰਾਓ, ਓਲਡ ਰਾਓ ਵਾਲਿਆਂ ਨੇ ਐਡ ਬਹੁਤ ਜ਼ਿਆਦਾ ਕੀਤੀ, ਘੱਟੋ ਘੱਟ ਇੱਕ ਕਿਲੋਮੀਟਰ ਤੇ ਇੱਕ ਬੋਰਡ ਇਹਨਾਂ ਦਾ ਐਡਾ ਵੱਡਾ ਆਉਂਦਾ ਸੀਗਾ। ਕਿਹੜਾ ਸੀਗਾ ਪਿਛਲਾ ਹੋਟਲ, ਕੀ ਨਾਂ ਸੀਗਾ, ਨਾਂ ਹੀ ਭੁੱਲ ਗਏ। ਓਲਡ ਰਾਓ, ਓਲਡ ਰਾਓ ਰੁਕੇ ਸੀਗੇ ਆਪਾਂ ਉੱਥੇ, ਕੌਫੀ ਪੀ ਕੇ, ਪੰਜੀਰੀ ਖਾ ਕੇ ਆਪਾਂ ਪਹੁੰਚ ਗਏ ਹੋਟਲ ਹਾਈਵੇ ਕਿੰਗ। ਵੇਹਣੇ ਆ ਰੌਣਕ ਮੇਲੇ, ਨਾਲ ਹੀ ਮਹਿੰਦਰਾ ਦੀ ਏਜੰਸੀ ਵੀ ਹੈ, ਚਾਰਜਿੰਗ ਪੁਆਇੰਟ ਵੀ ਹੈ, ਗੱਡੀ ਚਾਰਜ ਹੋਈ ਜਾਂਦੀ ਹੈ। ਤੇ ਸੋਹਣੀ ਜਿਹੀ ਜਗ੍ਹਾ ਤੇ ਖੜ੍ਹ ਜਾਈਏ ਨਾ ਦਸ ਮਿੰਟ, ਫਿਰ ਥਕਾਵਟ ਲਹਿ ਜਾਂਦੀ ਹੈ। ਸੋਹਣੀ ਲੋਕੇਸ਼ਨ ਬਣੀ ਹੋਈ ਹੈ ਇਹ ਹਾਈਵੇ ਤੇ, ਦਸ ਮਿੰਟ ਰੁਕਣ ਵਾਲੀ। ਹੋਟਲ ਹਾਈਵੇ ਕਿੰਗ, ਇਹ ਜੈਪੁਰ ਤੋਂ ਅਜਮੇਰ ਰੋਡ ਦੇ ਉੱਤੇ ਆ। ਆਊਟਲੈਟ ਵੀ ਆ ਤੇ ਹੋਟਲ ਵੀ ਆ, ਖਾਣ ਨੂੰ, ਰਹਿਣ ਨੂੰ। ਮਾਰਬਲ ਮੰਡੀ ਆ ਗਈ ਇਹ ਕਿਸ਼ਨਗੜ੍ਹ ਦੀ। ਜਿੰਨਾ ਵੀ ਇੱਥੇ ਆਸੇ-ਪਾਸੇ ਏਰੀਏ ਚੋਂ ਪੱਥਰ ਨਿਕਲਦਾ, ਇੱਥੇ ਫਿਰ ਉਹਨੂੰ ਤਰਾਸ਼ ਕੇ ਸਿੱਲੀਆਂ ਬਣਾ ਕੇ ਅੱਗੇ ਵੇਚਦੇ ਆ। ਤੇ ਇੱਥੋਂ ਥੋੜ੍ਹੀ ਦੂਰ ਹੀ ਮਕਰਾਣਾ ਹੈਗਾ ਹਨਾ, ਆਪਾਂ ਮਕਰਾਣੇ ਨੂੰ ਜ਼ਿਆਦਾ ਜਾਣਦੇ ਹਾਂ। ਸਾਹਮਣੇ ਸਿੱਲੀਆਂ ਪਈਆਂ। ਪੁਸ਼ਕਰ ਪਹੁੰਚ ਗਏ ਤੇ ਟਾਈਮ ਸੱਤ ਹੀ ਵੱਜ ਗਏ ਆ। ਗੁਰਦੁਆਰਾ ਸਾਹਿਬ ਬਹੁਤ ਵੱਡਾ ਗੁਰੂ ਘਰ ਆ, ਚੱਲਦੇ ਆ ਅੰਦਰ।